ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ gurdwara patalpuri Sahib, kiratpur Sahib। ਇਹ Gurdwara ਸਾਹਿਬ ਦਾ ਇਤਿਹਾਸ ਕੁਛ ਇਸ ਤਰ੍ਹਾਂ ਦਾ ਹੈ। ਇੱਥੇ ਛੇਵੇਂ ਪਾਤਸ਼ਾਹ ਸ੍ਰੀ guru hargobind sahib ji ਨੇ ਗੁਰਦੁਆਰਾ ਤੀਰ ਸਾਹਿਬ ਦੇ ਅਸਥਾਨ ਤੋਂ, ਜੋ ਕਿ ਤੀਰ ਸਾਹਿਬ ਦਾ ਅਸਥਾਨ ਗੁਰਦੁਆਰਾ ਹੈਗਾ ਬਾਬਾ ਗੁਰਦਿੱਤਾ ਜੀ ਦੇ ਨਜ਼ਦੀਕ, ਉਸ ਜਗ੍ਹਾ ਤੋਂ ਤੀਰ ਮਾਰ ਕੇ ਇਸ ਜਗ੍ਹਾ ਨੂੰ ਪ੍ਰਗਟ ਕੀਤਾ ਸੀਗਾ। ਅਤੇ ਇਸ ਜਗ੍ਹਾ 'ਤੇ guru hargobind sahib ਛੇਵੇਂ ਪਾਤਸ਼ਾਹ ਅਤੇ guru har rai sahib ਸੱਤਵੇਂ ਪਾਤਸ਼ਾਹ ਜੀ ਦੇ ਪਵਿੱਤਰ ਸਰੀਰਾਂ ਦਾ ਜੋ ਸੰਸਕਾਰ ਹੈ, ਉਹ ਇਸ ਜਗ੍ਹਾ 'ਤੇ ਕੀਤਾ ਗਿਆ ਸੀ। ਔਰ ਅੱਠਵੇਂ ਪਾਤਸ਼ਾਹ ਸ੍ਰੀ guru harkrishan sahib ji ਦਾ ਅੰਗੀਠਾ, ਅੰਗੀਠਾ ਭਾਵ ਜੋ ਅਸਥ ਹੁੰਦੇ ਹੈ, ਅੰਗੀਠਾ ਬੋਲਦੇ ਆ ਉਹਨਾਂ ਨੂੰ, ਉਹ ਦਿੱਲੀ ਤੋਂ ਲਿਆ ਕੇ ਇੱਥੇ ਆ ਕੇ ਉਹ ਜਲ ਪ੍ਰਵਾਹ ਕੀਤੇ ਸੀਗੇ। ਇਸ ਕਰਕੇ ਸਿੱਖਾਂ ਲਈ ਬੜਾ ਸਰਵੋਤਮ ਇਹ ਸਾਡਾ ਨਤਮਸਤਕ ਹੋਣ ਦਾ ਇੱਥੇ ਸਾਡਾ ਇੱਕ ਅਸਥਾਨ ਹੈ ਜੀ। ਔਰ ਇਸ ਜਗ੍ਹਾ 'ਤੇ ਸਿੱਖ ਪੰਥ ਵਿੱਚ ਇਹ ਮਰਿਆਦਾ ਹੈ ਕਿ ਜਦੋਂ ਕੋਈ ਅਕਾਲ ਚਲਾਣਾ ਕਰ ਜਾਂਦਾ ਤਾਂ ਇਸ ਸਥਾਨ 'ਤੇ ਆ ਕੇ ਉਹਨਾਂ ਦੇ ਜਿਹੜੇ ਅਸਥ ਹੈ ਉਹਨਾਂ ਨੂੰ ਪ੍ਰਵਾਹ ਕੀਤਾ ਜਾਂਦਾ ਹੈ। ਅਤੇ ਸਪੈਸ਼ਲ ਇੱਥੇ ਲਿਖ ਕੇ ਵੀ ਲਾਇਆ ਹੋਇਆ ਅਤੇ ਕਿ ਭੋਗ ਤੋਂ ਉਪਰੰਤ ਜਾਂ ਪਹਿਲਾਂ ਤੁਸੀਂ ਇੱਥੇ ਇਸ ਸਥਾਨ 'ਤੇ ਆ ਕੇ ਤੁਸੀਂ ਮ੍ਰਿਤਕਾਂ ਦਾ ਜੋ ਅੰਗੀਠਾ ਸਮੇਟਣ ਦੀ ਰਸਮ ਹੁੰਦੀ ਹੈ, ਉਸ ਤੋਂ ਉਪਰੰਤ ਇੱਥੇ ਆ ਕੇ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੈ। ਇਹ ਜਿਹੜੀ ਤੁਸੀਂ ਸਾਹਮਣੇ ਜਗ੍ਹਾ ਦੇਖ ਰਹੇ ਹੋ, ਇਸ ਜਗ੍ਹਾ 'ਤੇ ਆ ਕੇ ਵੀ ਕਰਦੇ ਹੈ। ਅਤੇ ਜਿਸ ਜਗ੍ਹਾ ਤੋਂ ਮੈਂ ਖੜ੍ਹ ਕੇ ਵੀਡੀਓ ਬਣਾ ਰਿਹਾ, ਆਹ ਥੜਾ ਸਾਹਿਬ ਇੱਥੇ ਬਣਾਇਆ ਹੋਇਆ, ਇਸ ਜਗ੍ਹਾ ਤੋਂ ਵੀ ਜੋ ਅਸਥ ਹੈ ਉਹ ਜਲ ਪ੍ਰਵਾਹ ਕੀਤੇ ਜਾਂਦੇ ਹੈ। ਜ਼ਿਆਦਾਤਰ ਇਸ ਜਗ੍ਹਾ ਤੋਂ ਲੋਕ ਕਰਦੇ ਆ ਅਸਥ ਪ੍ਰਵਾਹ। ਸਾਹਮਣੇ ਤੁਸੀਂ ਦੇਖ ਰਹੇ ਹੋ ਅੰਦਰ, ਇਹ ਜੋ ਤੁਹਾਨੂੰ ਚਿੱਟੇ ਚਿੱਟੇ ਵਾਈਟ ਵਾਈਟ ਨਜ਼ਰ ਆ ਰਿਹਾ, ਇਹ ਅਸਥੀ। ਇਹ ਸੀਗੇ ਜੀ ਦਰਸ਼ਨ ਅਸਥ ਘਾਟ ਦੇ। ਅਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਪਤਾਲਪੁਰੀ ਸਾਹਿਬ ਅੰਦਰ ਦਰਬਾਰ ਸਾਹਿਬ, ਜਿਹਦਾ ਕਿ ਰੈਨੋਵੇਸ਼ਨ ਦਾ ਕੰਮ ਚੱਲਦਾ ਸੀ ਅਤੇ ਬਹੁਤ ਸੋਹਣਾ ਕੰਮ ਇਹਨਾਂ ਨੇ ਕੀਤਾ ਹੈ ਅੰਦਰ।
ਬਹੁਤ ਸੋਹਣਾ ਲੱਗ ਰਿਹਾ ਅੰਦਰੋਂ ਦਰਬਾਰ ਸਾਹਿਬ। ਚਲੋ, ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ 'ਚ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।